ਸੁਲਤਾਨਪੁਰ ਵਿਖੇ ਰਹਿੰਦੇ ਸਮੇਂ ਗੁਨਾਰਕ ਜੀ ਨੇ ਕੀਰਤਨ ਦੀ ਰੀਤ ਚਲਾਉਣ ਦੇ ਨਾਲ ਸਤਸੰਗਤ ਦੀ ਵੀ ਨੀ ਰੱਖੀ ਗੁਰੂ ਜੀ ਸਵੇਰੇ ਜਲਦੀ ਉੱਠ ਜਾਂਦੇ ਇਸ਼ਨਾਨ ਆਦੀ ਤੋਂ ਵੇਲੇ ਹੋ ਕੇ ਕੁਝ ਦੇਰ ਵੇਈ ਨਦੀ ਦੇ ਕੰਢੇ ਉੱਤੇ ਹੀ ਕਰਤਾਰਪੁਰ ਦਾ ਧਿਆਨ ਸਿਮਰਨ ਕਰਦੇ ਅਤੇ ਫੇਰ ਕੀਰਤਨ ਕਰਦੇ ਭਾਈ ਮਰਦਾਨਾ ਰਬਾਬ ਵਜਾਉਂਦਾ ਕੀਰਤਨ ਕਰਦੇ ਹੌਲੀ ਹੌਲੀ ਸੰਗਤ ਜੁੜਨ ਲੱਗ ਪਈ ਜੋ ਦਿਨ ਬਦਿਨ ਵੱਧਦੀ ਚਲੀ ਗਈ ਕੀਰਤਨ ਤੋਂ ਬਾਅਦ ਗੁਰੂ ਜੀ ਰਾਜਦਰਬਾਰ ਵਿੱਚ ਚਲੇ ਜਾਂਦੇ ਅਗਰ ਕਿਸੇ ਦਾ ਕੋਈ ਕੰਮ ਦਰਬਾਰ ਵਿੱਚ ਰੁਕਿਆ ਹੁੰਦਾ ਤਾਂ ਗੁਰੂ ਜੀ ਕਰਵਾ ਦਿੰਦੇ ਜੋ ਕੁਝ ਗੁਰੂ ਜੀ ਆਗਦੇ ਨਵਾਬ ਅਬਦੁਲ ਰਜ਼ਾ ਖਾਨ ਉਸਤੇ ਮੋਹਰ ਲਗਾ ਦਿੰਦਾ ਦੋਖੀਆਂ ਦੀਆਂ ਸ਼ਿਕਾਇਤਾਂ ਕਰਕੇ ਮੋਦੀ ਖਾਨੇ ਦੇ ਹਿਸਾਬ ਦੀ ਵਾਰ-ਵਾਰ ਪੜਤਾਲ ਹੋਣ ਕਾਰਨ ਨਾਨਕ ਜੀ ਦੇ ਮਨ ਵਿੱਚ ਉਪਰਾਮਤਾ ਆ ਚੁੱਕੀ ਸੀ ਉਹਨਾਂ ਨੇ ਨਿਸ਼ਚੈ ਕਰ ਲਿੱਤਾ ਕਿ ਉਹਨੇ ਉਹ ਨੌਕਰੀ ਨਹੀਂ ਕਰਨੀ ਇਹ ਨਿਰਣਾ ਲੈ ਕੇ ਇੱਕ ਦਿਨ ਬੇਈ ਨਦੀ ਤੇ ਇਸ਼ਨਾਨ ਕਰਨ ਗਏ ਪਰ ਵਾਪਸ ਨਾ ਮੁੜੇ ਸੰਗੀ ਸਾਥੀ ਨਾਨਕ ਨਾਨਕ ਕੇ ਕੇ ਬੁਲਾਣ ਲੱਗ ਪਏ ਬੀਬੀ ਨਾਨਕੀ ਤੇ ਜੈ ਰਾਮ ਵੀ ਆ ਗਏ ਨਗਰ ਵਿੱਚ ਰੋਲਾ ਪੈ ਗਿਆ ਨਵਾਬ ਦੌਲਤ ਖਾਨ ਉਫਿਕਰ ਹੋਣ ਲੱਗ ਪਈ ਉਹਨਾਂ ਨੇ ਨਦੀ ਵਿੱਚ ਜਾਲ ਸੁੱਟਵਾਏ ਪਰ ਨਾਨਕ ਜੀ ਦਾ ਕੋਈ ਪਤਾ ਨਹੀਂ ਲੱਗਾ ਪਰ ਬੀਬੀ ਨਾਨਕੀ ਦਾ ਮਨ ਸ਼ਾਂਤ ਸੀ ਉਹਨਾਂ ਨੂੰ ਵਿਸ਼ਵਾਸ ਸੀ ਕਿ ਨਾਨਕ ਨੂੰ ਕੁਝ ਨਹੀਂ ਹੋ ਸਕਦਾ ਗੁਰੂ ਨਾਨਕ ਦੇਵ ਜੀ ਦੇ ਗੁੰਮ ਹੋਣ ਨਾਲ ਦੋਖੀਆਂ ਨੂੰ ਹੋਰ ਮੌਕਾ ਮਿਲ ਗਿਆ ਉਹਨਾਂ ਨੂੰ ਬਦਨਾਮ ਕਰਨ ਦਾ ਉਹਨਾਂ ਨੇ ਫਿਰ ਨਵਾਬ ਨੂੰ ਸ਼ਿਕਾਇਤ ਕੀਤੀ ਨਵਾਬ ਨੇ ਇੱਕ ਵਾਰ ਫਿਰ ਹਿਸਾਬ-ਕਿਤਾਬ ਦੀ ਪੜਤਾਲ ਕਰਨ ਦਾ ਹੁਕਮ ਦਿੱਤਾ ਪਰ ਕੁਝ ਵੀ ਨਹੀਂ ਮਿਲਿਆ ਦੋਖੀਆਂ ਦੇ ਮੂੰਹ ਬੰਦ ਹੋ ਗਏ ਬੇਬਨਾਣ ਕੀਤੇ ਬੋਲ ਸੱਚ ਹੋ ਗਏ ਤਿੰਨ ਦਿਨ ਬਾਅਦ ਗੁਰੂ ਜੀ ਨਦੀ ਤੋਂ ਬਾਹਰ ਨਿਕਲੇ ਇਹ ਤਿੰਨ ਦਿਨ ਦਾ ਸਮਾਂ ਗੁਰੂ ਜੀ ਨੇ ਉਸ ਪਾਰ ਬ੍ਰਹਮ ਪਰਮੇਸ਼ਵਰ ਦੇ ਦਰਬਾਰ ਵਿੱਚ ਬਿਤਾਇਆ ਉਥੋਂ ਪਾਰਬ੍ਰह्म ਪਰਮੇਸ਼ਰ ਵੱਲੋਂ ਆਪ ਜੀ ਨੂੰ ਹੁਕਮ ਹੋਇਆ ਕਿ ਨਾਨਕ ਅਸਾ ਤੈਨੂੰ ਸਰੂਪ ਦਿੰਦਾ ਹੈ ਗਿਆਨ ਦਿੰਦਾ ਹੈ ਇਹ ਗਿਆਨ ਇੱਕ ਜਗ੍ਹਾ ਬਹਿ ਕੇ ਵੰਡਣ ਦੀ ਜਗ੍ਹਾ ਇਸ ਗਿਆਨ ਨੂੰ ਸਾਰੇ ਸੰਸਾਰ ਵਿੱਚ ਵੰਡ ਸਭ ਨੂੰ ਇਸ ਦੀ ਲੋੜ ਹੈ ਧਾਰੀ ਸ੍ਰਿਸ਼ਟੀ ਵੈਰਾ ਵਿਰੋਧਾ ਈਰਖਾ ਝੂਠ ਹੰਕਾਰ ਅਤੇ ਪਾਪਾਂ ਦੀ ਅਗਨੀ ਵਿੱਚ ਸੜ ਰਹੀ ਹੈ ਉਸ ਨੂੰ ਅੰਮ੍ਰਿਤ ਉਪਦੇਸ਼ ਦੇ ਕੇ ਠੰਡਾ ਬਹੋ ਅਤੇ ਸੰਸਾਰੀ ਜੀਵ ਨੂੰ ਸੱਚ ਧਰਮ ਸੇਵਾ ਪਿਆਰ ਅਤੇ ਪਰਉਪਕਾਰ ਵਾਲੀ ਸੂਚੀ ਰਹਿਣੀ ਸਿਖਾਓ ਪੁਰਾਤਨ ਜਨਮ ਸਾਖੀ ਵਿੱਚ ਦਰਜ ਹੈ ਕਿ ਨਾਨਕ ਜੀ ਨੂੰ ਨਿਰੰਕਾਰ ਵਲੋਕਮ ਹੋਇਆ ਨਾਨਕ ਜਿਸ ਉੱਪਰ ਤੇਰੀ ਨਜ਼ਰ ਉਸ ਉੱਪਰ ਮੇਰੀ ਨਜ਼ਰ ਮੇਰਾ ਨਾ ਪਾਰ ਬ੍ਰਹਮ ਹੈ ਤੇ ਤੇਰਾ ਨਾ ਗੁਰੂ ਪਰਮੇਸ਼ਰ ਤਿੰਨ ਦਿਨ ਬਾਅਦ ਜਦ ਵੀ ਨਦੀ ਤੋਂ ਗੁਰੂ ਜੀ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਉੱਪਰ ਅਨੋਖਾ ਜلال ਸੀ ਮਸਤਕ ਨੂਰ ਨਾਲ ਭਰਿਆ ਹੋਇਆ ਸੀ ਤੇ ਨੈਣਾ ਵਿੱਚ ਨਾਮ ਦੀ ਕੁਮਾਰੀ ਸੀ ਜਦੋਂ ਆਪ ਨਗਰ ਪਹੁੰਚੇ ਤਾਂ ਸਾਰੇ ਪਾਸੇ ਉਹਨਾਂ ਦੇ ਆਉਣ ਦੀ ਚਰਚਾ ਹੋਣ ਲੱਗ ਪਈ ਲੋਕ ਕਹਿਣ ਲੱਗੇ ਨਾਨਕ ਤਾਂ ਕੁਝ ਹੋਰ ਹੀ ਬਣ ਗਿਆ ਹੈ ਡੇਰੇ ਵਿੱਚ ਆ ਕੇ ਕੁਝ ਸਮੇਂ ਬਾਅਦ ਗੁਰੂ ਜੀ ਨੇ ਧਰਮ ਚਰਚਾ ਸ਼ੁਰੂ ਕੀਤੀ ਅਤੇ ਬਚਨ ਕੀਤਾ ਨਾ ਕੋ Hindu ਨਾ ਮੁਸਲਮਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ